ਸਤਿ ਸ਼੍ਰੀ ਅਕਾਲ, Punjabi JK twenty-seven news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਮੇਰਠ ਤੋਂ ਨਿਕਲ ਕੇ ਸਾਹਮਣੇ ਅਤੇ ਦੱਸਿਆ ਜਾ ਰਿਹਾ ਕਿ ਮੇਰਠ ਵਿੱਚ ਇੱਕ ਪਤਨੀ ਵੱਲੋਂ ਹੀ ਆਪਣੇ ਪਤੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਅਤੇ ਬਾਅਦ ਵੀ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਪਤੀ ਦੀ ਲਾਸ਼ ਦੇ ਪੰਦਰਾਂ ਟੁਕੜੇ ਕਰ ਦਿੱਤੇ ਗਏ, ਪਰ ਬਾਅਦ ਵਿੱਚ ਉਸ ਦੀ ਮਾਂ ਵੱਲੋਂ ਜੋ ਆਪਣੀ ਧੀ ਦੀ ਹੀ ਜੋ ਪੋਲ ਖੋਲ ਦਿੱਤੀ ਗਈ ਅਤੇ ਉਸ ਦੀ ਕਰਤੂਤ ਜੋ ਪੁਲਿਸ ਪ੍ਰਸ਼ਾਸਨ ਨੂੰ ਦੱਸੀ ਗਈ। ਤੁਹਾਨੂੰ ਦੱਸਦੇ ਕਿ ਮਾਮਲਾ ਮੇਰਠ ਤੋਂ ਨਿਕਲ ਕੇ ਸਾਹਮਣੇ ਦੱਸਿਆ ਜਾ ਰਿਹਾ ਕਿ ਸੌਰਵ ਨਾਮ ਦੇ ਜੋ ਵਿਅਕਤੀ ਸੀ, ਜੋ ਲੰਡਨ ਤੋਂ ਆਪਣੀ ਧੀ ਅਤੇ ਆਪਣੀ ਪਤਨੀ ਦਾ ਜਨਮ ਦਿਨ ਮਨਾਉਣ ਲਈ ਜੋ ਲੰਡਨ ਤੋਂ ਮੇਰਠ ਆਇਆ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਉਹ ਜੋ ਹੈ ਚੌਵੀ ਫਰਵਰੀ ਨੂੰ ਲੰਡਨ ਤੋਂ ਮੇਰਠ ਪਹੁੰਚਿਆ ਸੀ ਅਤੇ ਪੱਚੀ ਫਰਵਰੀ ਨੂੰ ਉਸਦੀ ਪਤਨੀ, ਜਿਸ ਦਾ ਨਾਮ ਮੁਸਕਾਨ ਦੱਸਿਆ ਜਾ ਰਿਹਾ, ਉਸ ਦਾ ਜਨਮ ਦਿਨ ਅਤੇ ਆਪਣੀ ਧੀ ਦਾ ਜਨਮ, ਜਿਸ ਦਾ ਨਾਮ ਪੀਹੂ ਦੱਸਿਆ ਜਾ ਰਿਹਾ ਹੈ, ਉਹਨਾਂ ਦਾ ਜਨਮ ਦਿਨ ਮਨਾਉਣ ਲਈ ਜੋ ਲੰਡਨ ਤੋਂ ਮੇਰਠ ਆਇਆ ਸੀ, ਪਰ ਜੋ ਉਸਦੀ ਪਤਨੀ ਦੇ ਕਿਸੇ ਹੋਰ ਆਪਣੇ ਹੀ ਗੁਆਂਢੀ ਸਾਹਿਲ ਨਾਮ ਦੇ ਜੋ ਵਿਅਕਤੀ ਸੀ, ਉਸ ਦੇ ਨਾਲ ਨਾਜਾਇਜ਼ ਸੰਬੰਧ ਸਨ, ਜਿਸ ਦੇ ਚਲਦਿਆਂ ਉਸ ਦੇ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਜੋ ਆਪਣੇ ਹੀ ਪਤਨੀ ਪਤੀ ਦਾ ਜੋ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਬਾਅਦ ਵਿੱਚ ਉਸ ਦੀ ਲਾਸ਼ ਦੇ ਪੰਦਰਾਂ ਟੁਕੜੇ ਕਰਕੇ ਇੱਕ ਨੀਲੇ ਡਰਮ ਵਿੱਚ ਸੀਮਟ ਵਿੱਚ ਚਿਣ ਦਿੱਤੇ ਗਏ। ਤੁਹਾਨੂੰ ਦੱਸਦੀ ਹੈ ਕਿ ਜਦ ਉਸਨੇ ਆਪਣੇ ਕਤਲ ਕਰਨ ਤੋਂ ਬਾਅਦ, ਤੁਹਾਨੂੰ ਪੂਰੀ ਡਿਟੇਲ ਦੱਸ ਦੇਵਾਂ ਕਿ ਉਹ ਚੌਵੀ ਫਰਵਰੀ ਨੂੰ ਲੰਡਨ ਤੋਂ ਮੇਰਠ ਆਇਆ ਸੀ। ਪੱਚੀ ਫਰਵਰੀ ਨੂੰ ਉਸਨੇ ਆਪਣੀ ਜੋ ਪਤਨੀ ਦਾ ਜਨਮਦਿਨ ਮਨਾਇਆ, ਉਸ ਤੋਂ ਬਾਅਦ ਛੱਬੀ ਫਰਵਰੀ ਨੂੰ ਆਪਣੀ ਧੀ ਪੀਹੂ ਦਾ ਜਨਮਦਿਨ ਮਨਾਇਆ, ਪਰ ਉਸ ਤੋਂ ਬਾਅਦ ਜੋ ਉਸਦੇ ਪਤਨੀ ਦੇ ਮੁਸਕਾਨ ਦੇ ਜੋ ਨਾਜਾਇਜ਼ ਸੰਬੰਧ ਸਨ, ਉਸ ਨੂੰ ਲੈ ਕੇ ਦੋਨੋਂ ਪਤਨੀ ਪਤਨੀ ਵਿੱਚ ਪਤੀ ਪਤਨੀ ਵਿੱਚ ਵਿਵਾਦ ਚੱਲ ਰਿਹਾ ਸੀ ਅਤੇ ਇਸੇ ਮੱਦੇਨਜ਼ਰ ਚਾਰ ਮਾਰਚ ਦੀ ਰਾਤ ਨੂੰ ਉਸਦੀ ਪਤਨੀ ਮੁਸਕਾਨ ਅਤੇ ਉਸਦਾ ਗੁਆਂਢੀ ਸਾਹਿਲ ਨੇ ਮਿਲ ਕੇ ਉਸਦਾ ਕਤਲ ਕਰ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਉਸ ਨੂੰ ਜੋ ਹੈ ਕਿ ਉਸਦੀ ਲਾਸ਼ ਦੇ ਪੰਦਰਾਂ ਟੁਕੜੇ ਕਰਕੇ ਇੱਕ ਨੀਲੇ ਡਰਮ ਵਿੱਚ ਸੀਮੈਂਟ ਵਿੱਚ ਚਿਣ ਦਿੱਤੇ ਗਏ। ਤੁਹਾਨੂੰ ਦੱਸਦੇ ਕਿ ਜਦ ਮੁਸਕਾਨ ਆਪਣੀ ਧੀ ਨੂੰ ਸ਼ਿਮਲਾ ਛੱਡ ਕੇ ਆਪਣੇ ਹੀ ਆਸ਼ਿਕ ਨਾਲ ਜੋ ਸ਼ਿਮਲਾ ਹਿਮਾਚਲ ਜੋ ਘੁੰਮਣ ਫਿਰਨ ਗਏ, ਜਿਸ ਤੋਂ ਬਾਅਦ ਜਦੋਂ ਆਪਣੇ ਮਾਤਾ ਪਿਤਾ ਦੇ ਘਰ ਆਏ ਤੇ ਉਸਦੀ ਮਾਂ ਤੋਂ ਬਾਰ-ਬਾਰ ਜਵਾਈ ਲਈ ਪੁੱਛਿਆ ਗਿਆ ਤਾਂ ਪਰ ਉਸ ਤੋਂ ਬਾਅਦ ਉਸ ਤੋਂ ਪਹਿਲੇ ਤਾਂ ਉਹ ਟਾਲ ਮਟੋਲ ਕਰਦੀ ਰਹੀ, ਪਰ ਬਾਅਦ ਵਿੱਚ ਜਦ ਬਾਰ-ਬਾਰ ਪੁੱਛਣ ਤੋਂ ਬਾਅਦ ਉਸਨੇ ਆਪਣੇ ਜੋ ਪੇਕੇ ਪਰਿਵਾਰ ਨੂੰ ਦੱਸਿਆ ਕਿ ਉਸਨੇ ਜੋ ਸੌਰਵ ਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉਸਦੇ ਪੇਕੇ ਪਰਿਵਾਰ ਵੱਲੋਂ ਅਤੇ ਉਸਦੇ ਮਾਤਾ ਪਿਤਾ ਨੂੰ ਉਸਨੂੰ ਬ੍ਰਹਮਪੁਰੀ ਜੋ ਥਾਣੇ ਲੈ ਕੇ ਗਈ ਅਤੇ ਉੱਥੇ ਮੁਸਕਾਨ ਨੇ ਪੂਰੀ ਕਤਲ ਦੀ ਵਾਰਦਾਤ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਦੋ ਕਾਂਸਟੇਬਲ ਜੋ ਉਸਦੇ ਘਰ ਭੇਜੇ, ਜਿੱਥੇ ਉਹਨਾਂ ਨੇ ਉਸਦੀ ਲਾਸ਼ ਨੂੰ ਡਰਮ ਵਿੱਚ ਜੋ ਸੀਮਟ ਵਿੱਚ ਚਿਣਿਆ ਹੋਇਆ ਸੀ। ਪਰ ਜਦ ਕਾਂਸਟੇਬਲ ਉੱਥੇ ਪਹੁੰਚੇ ਤਾਂ ਉਹਨਾਂ ਵੇਖਿਆ ਕਿ ਸ- ਅ, ਨੀਲੇ ਡਰਮ ਵਿੱਚ ਵੀ ਤਾਂ ਸਿਰਫ ਸੀਮਟ ਹੈ, ਪਰ ਜਦ ਉਹਨਾਂ ਨੇ ਪੁਲੀ- ਅ, ਪ- ਪੁਲਿਸ ਅਧਿਕਾਰੀ ਨੂੰ ਕਿਹਾ ਕਿ ਇਹ ਔਰਤ ਝੂਠ ਬੋਲ ਰਹੀ ਹੈ, ਪਰ ਉਸ ਤੋਂ ਬਾਅਦ ਜੋ ਸਾਹਿਲ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਆਮੋ ਸਾਹਮਣੇ ਬਿਠਾ ਕੇ ਜਦ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਪਹਿਲੇ ਚਾਰ ਮਾਰਚ ਦੀ ਰਾਤ ਨੂੰ ਪਹਿਲੇ ਉਸਨੇ ਉਹਨਾਂ ਨੇ ਉਸ ਦਾ ਚਾਕੂ ਮਾਰ ਕੇ ਕਤਲ ਕੀਤਾ, ਫਿਰ ਉਸ ਦੀ ਲਾਸ਼ ਦੇ ਪੰਦਰਾਂ ਟੁਕੜੇ ਕਰਕੇ ਉਹ ਨੀਲੇ ਡਰਮ ਵਿੱਚ ਪਾ ਦਿੱਤਾ ਤੇ ਉਸ ਉੱਪਰ ਸੀਮਟ ਦੀ ਚਿਣਾਈ ਕਰ ਦਿੱਤੀ ਗਈ। ਪਰ ਬਾਅਦ ਵਿੱਚ ਜੋ ਪੁਲਿਸ ਅਧਿਕਾਰੀ ਨੇ ਕਾਂਸਟੇਬਲਾਂ ਨੂੰ ਭੇਜ ਕੇ ਉਹ ਡਰਮ ਜੋ ਪੋਸਟਮਾਰਟਮ ਹਾਊਸ ਲਈ ਭੇਜ ਦਿੱਤਾ ਗਿਆ। ਪੋਸਟਮਾਰਟਮ ਤੋਂ ਪਤਾ ਚੱਲਿਆ ਕਿ ਇਸ ਵਿੱਚ ਜੋ ਹੈ ਕਿ ਜੋ ਉਸੇ ਟੁਕੜੇ ਨਿਕਾਲੇ ਗਏ ਸੀਮੈਂਟ ਡਰਮ ਤੋਂ, ਤੇ ਉਸ ਤੋਂ ਬਾਅਦ ਉਨ ਦੋਨੋਂ ਜੋ ਮੁਸਕਾਨ ਅਤੇ ਸਾਹਿਲ ਦੇ ਖਿਲਾਫ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਗਿਆ। ਦੇਖੋ, ਕਿਸ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਮੇਰਠ ਤੋਂ ਸਾਹਮਣੇ ਆਇਆ, ਜਦ ਪਤੀ ਇੱਕ ਆਪਣੀ ਧੀ ਅਤੇ ਆਪਣੀ ਪਤਨੀ ਦਾ ਜਨਮ ਦਿਨ ਮਨਾਉਣ ਆਉਂਦਾ ਹੈ, ਪਰ ਉਸ ਦੀ ਪਤਨੀ ਵੱਲੋਂ ਹੀ ਆਪਣੇ ਹੀ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਦੇ ਪੰਦਰਾਂ ਟੁਕੜੇ ਕਰਕੇ ਇੱਕ ਡਰਮ ਵਿੱਚ ਸੀਮਟ ਨਾਲ ਚਿਣ ਦਿੱਤੇ ਜਾਂਦੇ ਹਨ। ਇੱਕ ਦਹਿ- ਦਿਲ ਦਹਿਲਾਉਣ ਵਾਲਾ ਮਾਮਲਾ ਜੋ ਮੇਰਠ ਤੋਂ ਨਿਕਲ ਕੇ ਸਾਹਮਣੇ ਆਇਆ ਹੈ। ਅਸੀਂ ਫਿਰ ਹਾਜ਼ਰ ਹੋਂਗੇ ਨਵੇਂ ਅਪਡੇਟਸ ਲਈ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।